ਹਾਂਜੀ, ਆਹ ਵੇਖੋ ਜੀ।
ਮੈਂ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਆਗੂ। ਜਿਹੜੀ ਮਾਨ ਸਰਕਾਰ ਆ, ਇਹ ਕੀ ਸਿੱਧ ਕਰਨਾ ਚਾਹੁੰਦੀ ਆ? ਜਦੋਂ ਪਿਛਲੇ ਸੀਜ਼ਨ ਦੇ ਵਿੱਚ ਝੋਨਿਆਂ ਦੇ ਦੌਰਾਨ ਜਦੋਂ ਪਾਣੀ ਦਸ ਤਰੀਕ ਨੂੰ ਆਇਆ, ਸਿਰਫ ਅੱਠ ਦਿਨ ਪਾਣੀ ਵਗਿਆ ਨਹਿਰ ਦਾ। ਉਹ ਤੋਂ ਮਗਰੋਂ ਸਾਰਾ ਗਰਮੀਆਂ ਪਾਣੀ ਨਹੀਂ ਆਇਆ ਨਹਿਰ ਦਾ, ਸਾਰਾ ਗਰਮੀਆਂ। ਅੱਜ ਸੱਤ ਦਿਨ ਹੋ ਗਏ ਆ, ਸਭਰਾ ਖਾਰਾ ਰਾਜਬਾਂ, ਇਹ ਸਭਰਾ ਨੂੰ ਨਹਿਰ ਆਉਂਦੀ ਆ ਖਾਰਾ ਰਾਜਬਾਂ। ਜਿਹੜੀ ਪਟਵਾਰੀ ਸਾਹਿਬ ਨੂੰ, ਜਲੇਦਾਰ ਸਾਹਿਬ ਨੂੰ ਤੇ ਐਸਡੀਓ ਸਾਹਿਬ ਨੂੰ ਅੱਜ ਅੱਠ ਦਿਨ ਹੋ ਗਏ ਰੌਲਾ ਪਾਉਂਦੇ ਨੂੰ ਵੀ ਨਹਿਰ ਦਾ ਪਾਣੀ ਬੰਦ ਕੀਤਾ ਜਾਵੇ, ਕਣਕਾਂ ਪੱਕੀਆਂ, ਕਣਕਾਂ ਪੱਕੀਆਂ, ਸਾਡਾ ਹੁਣ ਨੁਕਸਾਨ ਹੋਣ ਡਿਆ, ਸਾਰਾ ਗਰਮੀਆਂ ਪਾਣੀ ਨਹੀਂ ਆਇਆ। ਇਹ ਮਾਨ ਸਰਕਾਰ ਸਾਬਤ ਕਰਨਾ ਚਾਹੁੰਦੀ ਵੀ ਲੋਕ ਰੌਲਾ ਪਾਉਣ। ਮਾਨ ਸਰਕਾਰ ਸਾਬਤ ਕਰਨਾ ਚਾਹੁੰਦੀ ਵੀ ਲੋਕ ਰੌਲਾ ਪਾਉਣ ਵੀ ਪਾਣੀ ਬੜਾ ਦਿੱਤਾ ਮਾਨ ਸਰਕਾਰ ਨੇ, ਖੇਹ ਤੇ ਸਵਾਹ ਦਿੱਤਾ ਇਹਨਾਂ ਨੇ ਸਿਰ ਜਾਂਦਿਆਂ ਦਾ। ਪਾਣੀ ਜਦੋਂ ਨੁਕਸਾਨ ਕੀਤਾ, ਇਹ ਮਾਨ ਸਰਕਾਰ ਨੇ ਨੁਕਸਾਨ ਹੀ ਕੀਤਾ। ਅੱਜ ਨੁਕਸਾਨ ਹੋਣ ਡਿਆ, ਸਾਰਾ ਗਰਮੀਆਂ ਪਾਣੀ ਨਹੀਂ ਆਇਆ। ਲੋਕਾਂ ਨੇ ਮੋਘੇ ਪਿੱਛੇ ਬੰਦ ਕੀਤੇ ਆ, ਪਾਣੀ ਸਾਰਾ ਟਾਇਲ ਤੇ ਜਾਣ ਡਿਆ। ਥਾਂ ਥਾਂ ਤੋਂ ਨਹਿਰ ਰੁੜਨ ਡਈ ਆ, ਥਾਂ ਥਾਂ ਤੋਂ। ਮਹਿਕਮੇ ਨੂੰ ਅੱਠ ਦਿਨ ਹੋ ਗਏ ਰੌਲਾ ਪਾਉਂਦੇ ਨੂੰ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਐਸਡੀਓ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ, ਜੇਈ ਸਾਹਿਬ ਨੂੰ, ਜਲੇਦਾਰ ਸਾਹਿਬ ਨੂੰ ਵੀ ਇਹਨੂੰ ਨਹਿਰ ਨੂੰ ਬੰਦ ਕੀਤਾ ਜਾਵੇ, ਸਾਡੀ ਕਣਕ ਦਾ ਨੁਕਸਾਨ ਹੋਣ ਡਿਆ। ਪਰ ਅੱਜ ਹਾਰ ਕੇ ਅੱਕ ਕੇ ਬੋਲੇ। ਮਾਨ ਸਰਕਾਰ ਚਾਹੁੰਦੀ, ਅਫਸਰਸ਼ਾਹੀ ਚਾਹੁੰਦੀ ਆ ਵੀ ਲੋਕ ਰੌਲਾ ਪਾਉਣ, ਪਾਣੀ ਬੜਾ ਆਉਂਦਾ। ਪਾਣੀ ਤੇ ਇਹਨਾਂ ਨੂੰ ਪਤਾ ਲੱਗੂ ਨਾ ਜਦੋਂ ਗਾਂਹ ਸਮਨੇ ਦੇ ਵਿੱਚ, ਜਦੋਂ ਝੋਨੇ ਦੇ ਵਿੱਚ ਦਿੱਤਾ। ਇਹਨਾਂ ਨੂੰ ਧੌਣੋਂ ਫੜ ਕੇ ਵਿਖਾਵਾਂਗੇ ਇਹਨੂੰ, ਜਲੇਦਾਰ ਨੂੰ ਤੇ ਨਾਲ ਇਹਨੂੰ ਐਸਡੀਓ ਨੂੰ।
ਆ ਨਹਿਰ ਦੀ ਹਾਲਤ ਤਾਂ ਵੇਖੋ ਜਾ ਕੇ, ਆ ਵੇਖੋ ਨਹਿਰ।
ਨਹਿਰ ਸਾਰੀ ਖਾਲਣ ਵਾਲੀ ਪਈ, ਤੁਹਾਡਾ ਬੇੜਾ ਹੀ ਗਰਕ ਹੋ ਜਾਏ ਮਹਿਕਮੇ ਦਾ। ਨਹਿਰ ਖਾਲਣ ਵਾਲੀ ਪਈ ਤਾਂ ਲੋਕਾਂ ਨੂੰ ਡੋਬਣ ਡਏ ਜੋ। ਮੁੜ ਕੇ ਆਂਹਦੇ ਕਿਸਾਨ ਰੌਲਾ ਪਾਉਂਦੇ ਆ, ਕਿਸਾਨ ਸਰਕਾਰ ਪੁਤਲਾ ਫੂਕਦੀ, ਕਿਸਾਨ ਫੂਕਦਾ ਸਰਕਾਰ ਦਾ। ਕਿੱਡਾ ਬੇਸ਼ਰਮ ਐਸਡੀਓ ਆਏ, ਜੇਈ ਬੇਸ਼ਰਮ।
ਜਿਨ੍ਹਾਂ ਨੇ ਹੁਣ ਤੱਕ ਸਾਡੀ ਗੱਲ ਦਾ ਅਸਰ ਹੀ ਨਹੀਂ ਕੀਤਾ। ਅਸੀਂ ਅੱਜ ਅੱਕ ਕੇ ਬੋਲੇ ਆ। ਸੀਆਈਡੀ ਨੂੰ ਵੀ ਦੱਸ ਦਿੱਤਾ ਅੱਜ, ਇਹਨਾਂ ਦਾ ਸਮਾਂ ਨਹੀਂ ਲੱਗੂਗਾ, ਇਹ ਐਕਸੀਅਨ ਐਸਈ ਦੇ ਪੁਤਲੇ ਫੂਕੇ ਜਾਣਗੇ ਇਹ ਨਹਿਰ ਵਿਭਾਗ ਦੇ, ਜਿੰਨਾ ਸਾਡਾ ਨੁਕਸਾਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਕਿਸਾਨ ਆ ਜਗਰਾਜ ਸਿੰਘ ਜਿਹੜਾ ਪੀੜਤ ਹੋਇਆ ਵਾ ਇਹ ਮਹਿਕਮੇ ਦੇ ਦੁੱਖੋਂ, ਨਾ ਮਹਿਕਮੇ ਨੇ ਪਾਣੀ ਬੰਦ ਕੀਤਾ, ਨਾ ਇਹਦੀ ਗੱਲ ਸੁਣੀ। ਕਣਕ ਸੁੱਕ ਗਈ ਤੇ ਪਾਣੀ ਆਹੋ ਵਿੱਚ ਖਲੋਤਾ ਦੀ ਪੈਲੀ ਦੇ।
ਇਹ ਵੇਖੋ ਜੀ, ਜਈ ਇੱਥੇ ਆਇਆ ਵਾ, ਮੌਕਾ ਉਹਨਾਂ ਨੂੰ ਵਿਖਾਇਆ ਵਾ।
ਅੱਜ
ਜਈ ਅੱਜ ਤੋਂ ਕੋਈ ਮਹੀਨਾ ਪਹਿਲਾਂ ਆਇਆ ਇੱਥੇ, ਮੌਕਾ ਵੀ ਉਹਨਾਂ ਨੂੰ ਦਿਖਾਇਆ ਵਾ ਵੀ ਆਹ ਵੇਖੋ ਗਾੜੀ ਕਿਸਾਨਾਂ ਦਾ ਬੁਰਾ ਹਾਲ ਆ, ਪਾਣੀ ਬੰਦ ਕਰੋ। ਪਰ ਉਹਨਾਂ ਆਖਿਆ ਵੀ ਸਾਡੇ ਸਿਹਤ ਤੇ ਕੋਈ ਅਸਰ ਨਹੀਂਗਾ। ਐਕਸੀਅਨ ਨੂੰ ਫੋਨ ਲਾਉਣੇ ਆ, ਕੋਈ ਸਾਡਾ ਹੁਣ ਫੋਨ ਨਹੀਂ ਗਾੜੀਆਂ ਚੁੱਕਦਾ। ਉਹ ਆਂਦੇ ਵੀ ਸਾਡੀ ਸਿਹਤ ਤੇ ਕੋਈ ਅਸਰ ਨਹੀਂ, ਤੁਹਾਡਾ ਨੁਕਸਾਨ ਹੋਵੇ, ਸਾਨੂੰ ਪਿੱਛੋਂ ਆਰਡਰ ਆ ਵੀ ਪਾਣੀ ਛੱਡਣਾ। ਕੋਈ ਤੁਸੀਂ ਆਪ ਸਿਆਣੇ ਜੇ ਵੀ ਕੋਈ ਸਰਕਾਰ ਆਂਦੀ ਵੀ ਪਾਣੀ ਛੱਡ ਕੇ ਗਾੜੀ ਕਿਸਾਨ ਦਾ ਠੇਕੇ ਤੇ ਮੇਰੇ ਕੋਲ ਜ਼ਮੀਨ ਆਏ। ਦੱਸੋ ਮੈਂ
ਸਰਕਾਰ ਸਰਕਾਰ ਜਗਰਾਜ ਸਿੰਘ ਬਿਲਕੁਲ ਆਂਦੀ ਆ।
ਬਿਲ
ਇਹ ਸਰਕਾਰ ਹੀ ਨਿਕੰਮੀ ਸਰਕਾਰ ਆ ਜਿਹੜੀ ਲੋਕਾਂ ਨੂੰ ਇਹ ਸਾਬਤ ਕਰਨਾ ਚਾਹੁੰਦੀ ਆ, ਫਸਲ ਡੋਬ ਕੇ ਸੁਕਾ ਕੇ ਵੀ ਲੋਕ ਰੌਲਾ ਪਾਉਣ ਵੀ ਮਾਨ ਸਰਕਾਰ ਨੇ ਪਾਣੀ ਦਿੱਤਾ।
ਲੋ ਹੁਣ ਵੇਖੋ ਜੀ, ਠੇਕੇ ਵਾਲੇ ਨੇ ਠੇਕਾ ਲੈ ਲਿਆ, ਮੈਂ ਦੱਸੋ ਕਿਹੜੇ ਪਾਸੇ ਜਾਵਾਂ ਹੁਣ? ਮੈਂ ਕੀ ਮਿਲਣ ਆਖੀ ਦਾ ਕੋਈ ਸੁਣਵਾਈ ਨਹੀਂ ਹੈ ਜੀ। ਆ ਗੋਡੇ ਗੋਡੇ ਪਾਣੀ ਖਲੋਤਾ, ਇਹਦੇ ਵਿੱਚ ਇੱਕ ਦਾਣਾ ਵੀ ਨਹੀਂ ਹੈਗਾ।
ਕਣਕ ਬਿਲਕੁਲ ਸੁੱਕ ਕੇ ਖਤਮ ਹੋ ਗਈ ਆ। ਸ਼ਾਰਟ ਬਣਾ ਲਾ ਬਾਕੀ।